PRV today channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ ਅੱਜ ਪਿੰਡ ਚੜਿੱਕ ਮੋਗਾ ਵਿੱਚ ਪਹੁੰਚੇ ਹੋਏ ਹਾਂ, ਜਿੱਥੋਂ ਦੇ ਕਿ ਨੌਜਵਾਨ ਰਣਵੀਰ ਸਿੰਘ ਸੰਧੂ ਮਲੇਸ਼ੀਆ ਤੋਂ ਗੋਲਡ ਮੈਡਲ ਜਿੱਤ ਕੇ ਆਏ ਹੋਏ। ਸੋ ਆਓ ਸਵਾਗਤ ਕਰਦੇ ਹਾਂ ਜੀ ਤੁਹਾਡਾ ਪੀਆਰਵੀ ਟੁਡੇ ਚੈਨਲ ਤੇ। ਪਹਿਲਾਂ ਤਾਂ ਤੁਸੀਂ ਦੱਸੋ ਵੀ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਜਿੱਦਾਂ ਕਿ ਮਲੇਸ਼ੀਆ ਗਏ ਨੇ, ਪਹਿਲੀ ਵਾਰ ਟੂਰ ਕੱਢਿਆ ਕਿ ਪਹਿਲਾਂ ਵੀ ਗਏ ਸੀ ਕਿਤੇ ਜਹਾਜ਼ ਤੇ?
ਨਹੀਂ, ਮਲੇਸ਼ੀਆ ਦਾ ਪਹਿਲੀ ਵਾਰ ਟੂਰ ਸੀਗਾ ਜੀ ਮੇਰਾ, ਪਹਿਲੀ ਵਾਰੀ ਜਹਾਜ਼ ਦਾ ਸਫ਼ਰ ਸੀ। ਬਹੁਤ ਵਧੀਆ ਸਫ਼ਰ ਲੰਘਿਆ ਸਾਡਾ। ਉੱਥੇ ਦੋ ਦਿਨ ਸਾਡਾ ਮੈਚ ਸੀ, ਤਿੰਨ ਦਿਨ ਅਸੀਂ ਟੂਰ ਕੱਢਿਆ ਪੂਰਾ। ਬਹੁਤ ਵਧੀਆ ਵੈਦਰ ਸੀ, ਬਹੁਤ ਵਧੀਆ ਟੂਰ ਕੱਢਿਆ ਜੀ ਉੱਥੇ।
ਅੱਛਾ, ਉੱਦਾਂ ਆਪਾਂ ਨੂੰ ਬਹੁਤ ਮੁਸ਼ਕਿਲਾਂ ਆਉਂਦੀਆਂ, ਜਿੱਦਾਂ ਸਕੂਲ ਟਾਈਮ ਤੋਂ ਲੈ ਕੇ ਹੁਣ ਤੱਕ ਇਹ ਬਹੁਤ ਵੱਡਾ ਲੈਵਲ ਹੈ ਤੁਹਾਡਾ ਜਿੱਥੋਂ ਤੱਕ ਤੁਸੀਂ ਅਚੀਵ ਕਰ ਚੁੱਕੇ ਹੋ। ਕਿੰਨੀਆਂ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਜਾਂ ਮਾਤਾ ਪਿਤਾ ਵੱਲੋਂ ਪੂਰੀ ਸਪੋਰਟ ਸੀ, ਟੀਚਰਾਂ ਵੱਲੋਂ ਜਾਂ ਪਿੰਡ ਵੱਲੋਂ, ਕਿੰਨਾ ਕਿੰਨਾ ਤੋਂ ਸਹਿਯੋ- ਸਹਿਯੋਗ ਮਿਲਿਆ ਤੁਹਾਨੂੰ ਦੋਸਤਾਂ ਮਿੱਤਰਾਂ ਤੋਂ ਵੀ?
ਦੋਸਤਾਂ ਮਿੱਤਰਾਂ ਤੋਂ, ਘਰਦਿਆਂ ਤੋਂ, ਸਕੂਲ ਵੱਲੋਂ, ਸਾਰਿਆਂ ਵੱਲੋਂ ਸਪੋਰਟ ਸੀਗੀ। ਅਤੇ ਇਹ ਲੈਵਲ ਸਕੂਲੀ ਤੌਰ 'ਤੇ ਸੀ, ਕਿਉਂਕਿ ਸਕੂਲ ਤੋਂ ਪਹਿਲਾਂ ਮੈਂ ਸਟੇਟ ਬਹੁਤ ਵਾਰੀ ਕਹਿੰਦਾ ਹਾਰ ਕੇ ਬਹੁਤ ਵਾਰੀ ਅਗਾਂਹ ਵਧਿਆ ਅਤੇ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ ਗਿਆਰਾਂ ਤੋਂ ਬਾਰਾਂ ਵਾਰੀ ਕੋਸ਼ਿਸ਼ ਕਰਨ 'ਤੇ ਫਿਰ ਮੈਂ ਗੋਲਡ ਮੈਡਲ 'ਤੇ ਪਹੁੰਚਿਆ ਜਾ ਕੇ, ਕਿਉਂਕਿ ਇਹ ਬਹੁਤ ਸਟਰਗਲ ਕਰਨਾ ਪੈਂਦਾ ਇਹ ਚੀਜ਼ ਦੇ ਵਿੱਚ। ਪਹਿਲਾਂ ਸਟੇਟ, ਡਿਸਟ੍ਰਿਕਟ, ਐਂ ਬਹੁਤ ਲੈਵਲ ਕ੍ਰੋਸ ਕਰਨੇ ਪੈਂਦੇ ਆ ਅਤੇ ਉਸ ਤੋਂ ਬਾਅਦ ਗੋਲਡ ਮੈਡਲ ਦਾ ਚਾਂਸ ਮਿਲਦਾ।
ਤੁਸੀਂ ਜਦੋਂ ਮਲੇਸ਼ੀਆ ਗਏ, ਇਕੱਲੇ ਗਏ ਕਿ ਨਾਲ ਵੀ ਤੁਹਾਡੇ ਕੋਈ ਟੀਮ ਮੈਂਬਰ ਜਾਂ ਕੋਈ ਹੋਰ ਵੀ?
ਟੀਮ ਮੈਂਬਰ ਐਂਡ ਸਾਡੇ ਦੋ ਕੋਚ ਸਾਰੇ ਸੀਗੇ।
ਕੋਚ ਕੌਣ ਹੈ, ਕਿੱਥੋਂ ਦੇ ਆ ਕੋਚ ਤੁਹਾਡੇ?
ਕੋਚ ਮੋਗਾ ਤੋਂ ਅਮਨ ਸਰ।
ਪੜ੍ਹਦੇ ਵੀ ਹੋ ਨਾਲ, ਪੜ੍ਹਾਈ ਵੀ ਕਰਦੇ ਹੋ?
ਪਲੱਸ ਵਨ ਆਰਟਸ ਪੜ੍ਹਾਈ ਵੀ ਕਰਦੇ ਹਾਂ। ਪਲੱਸ ਸੋਲਾਂ ਸਾਲ।
ਉਮਰ ਕਿੰਨੀ ਹੈ ਤੁਹਾਡੀ? ਅੱਛਾ, ਉਮਰ ਵੀ ਸੋਲਾਂ ਸਾਲ ਹੈ।
ਸੋਲਾਂ ਸਾਲ।
ਬਹੁਤ ਵੱਡੀ ਗੱਲ ਹੈ ਵੀ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਕੀਤੀ ਹੈ। ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਵੀ ਹਜੇ ਏਜ ਵੀ ਬਹੁਤ ਥੋੜ੍ਹੀ ਹੈ, ਕਿ ਵੀ ਜਿਹੜੀ ਮੇਰੀ ਮਿਹਨਤ ਆ ਉਹ ਸਫਲ ਹੋ ਗਈ ਹੈ ਅਤੇ ਜਿਸ ਕਾਰਨ ਮੈਂ ਗੋਲਡ ਮੈਡਲ ਪ੍ਰਾਪਤ ਕਰ ਲਿਆ। ਮੇਰੀ ਆਪਦੀ ਮਿਹਨਤ ਬਹੁਤ ਸਫਲ ਦਿਖਾ ਰਹੀ ਹੈ।
ਹੁਣ ਇਸ ਤੋਂ ਅੱਗੇ ਕੀ ਪਲੈਨਿੰਗਾਂ ਨੇ ਤੁਹਾਡੀਆਂ?
ਅੱਗੇ ਮੇਰੀ ਪਲੈਨਿੰਗ ਇਹ ਹੈ ਕਿ ਵੀ ਹੁਣ ਫੁੱਟਬਾਲ ਦੇ ਵਿੱਚ ਗੋਲਡ ਮੈਡਲ ਲੈ ਰਿਹਾ ਵਾਂ ਅਤੇ ਹੁਣ ਅਸੀਂ ਆਸਟ੍ਰੇਲੀਆ ਜਾਂ ਇੰਗਲੈਂਡ ਦੇ ਵਿੱਚ ਜਿੱਥੇ ਵੀ ਜਾਵਾਂਗੇ, ਉੱਥੇ ਗੋਲਡ ਮੈਡਲ ਪ੍ਰਾਪਤ ਕਰਕੇ ਉੱਥੇ ਵੀ ਆਉਣਾ।
ਹੁਣ ਹੋਰ ਵੀ ਕਿਤੇ ਜਾਣ ਦਾ ਕੋਈ ਆਈ ਆਫਰ ਤੁਹਾਨੂੰ ਜਾਂ ਕੋਈ ਮੈਚ ਹੋ ਰਿਹਾ ਕਿਤੇ?
ਅਪ੍ਰੈਲ ਦੇ ਵਿੱਚ ਹੋ ਰਿਹਾ ਆਸਟ੍ਰੇਲੀਆ ਅਤੇ ਉੱਥੇ ਜਾਣ ਦੀ ਔਫਰ ਆ ਰਹੀ ਹੈ।
ਠੀਕ ਹੈ, thank you very much. ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਅੱਗੇ ਵਧੋ, ਤਰੱਕੀਆਂ ਕਰੋ। ਹਾਂਜੀ, ਸਤਿ।